ਪੰਚਾਇਤੀ ਚੋਣਾਂ ਲੜਨ ਦੇ ਇੱਛੁਕ ਉਮੀਦਵਾਰਾਂ ਦੀ ਨਾਮਜ਼ਦਗੀ ਦਾਖਲ ਹੋਣ ਤੋਂ ਬਾਅਦ ਕੈਮਰੇ ਸਾਹਮਣੇ ਬੋਲੇ ਹਲਕਾ ਵਿਧਾਇਕ ਨਰਿੰਦਰਪਾਲ ਸਵਨਾ। ਹਾਂਜੀ ਐਮਐਲਏ ਸਾਹਿਬ।
ਮੈਂ ਸਭ ਤੋਂ ਪਹਿਲਾਂ ਮੇਰੇ ਫਾਜ਼ਿਲਕਾ ਹਲਕੇ ਦੇ ਸਾਰੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ, ਜੋ ਵੀ ਕੱਲ ਸਰਪੰਚੀ ਲਈ ਜਾਂ ਪੰਚ ਲਈ ਨੋਮੀਨੇਸ਼ਨ ਭਰਨ ਲਈ ਆਏ ਸੀ। ਬਿਲਕੁਲ ਸ਼ਾਂਤਮਈ ਤਰੀਕੇ ਨਾਲ ਨੋਮੀਨੇਸ਼ਨ ਭਰਨ ਦੀ ਪ੍ਰਕਿਰਿਆ ਪੂਰੀ ਹੋਈ ਹੈ ਔਰ ਮੈਂ ਸਾਰਾ ਪ੍ਰਸ਼ਾਸਨ, ਸਾਰੇ ਅਫਸਰ ਸਾਹਿਬਾਨ ਜਿਨ੍ਹਾਂ ਦੀ ਵੀ ਡਿਊਟੀਆਂ ਸੀ, ਉਹਨਾਂ ਨੂੰ ਵਧਾਈ ਦਿੰਦਾ ਕਿ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਫਾਜ਼ਿਲਕਾ ਦੇ ਵਿੱਚ ਜਿਹੜੇ ਨੋਮੀਨੇਸ਼ਨ ਨੇ, ਉਹ ਜਿਹੜੇ ਕਾਗਜ਼ ਨੇ ਜਿਹੜੇ ਲੋਕਾਂ ਨੇ ਬਿ- ਭਰੇ ਨੇ। ਔਰ ਮੈਂ ਅੱਜ ਡੀਸੀ ਸਾਹਿਬ ਨੂੰ ਵੀ ਫੋਨ ਕਰਕੇ ਰਿਕੁਐਸਟ ਕੀਤੀ ਹੈ ਕਿ ਇਹੀ ਕੋਸ਼ਿਸ਼ ਕੀਤੀ ਜਾਵੇ ਕਿ ਕਿਸੇ ਦਾ ਵੀ ਕੋਈ ਜਿਹੜਾ ਫਾਰਮ ਹੈ, ਨੋਮੀਨੇਸ਼ਨ ਪੇਪਰ ਰਿਜੈਕਟ ਨਾ ਕੀਤਾ ਜਾਵੇ। ਜੇ ਕੋਈ ਕਿਸੇ ਦੇ ਵਿੱਚ ਕਮੀ ਹੈ ਤਾਂ ਪਲੀਜ਼ ਉਹਨੂੰ ਘਰੋਂ ਬੁਲਾ ਕੇ ਕੋਈ ਜਿਹੜੀ ਕਮੀ ਹੈ ਪੂਰੀ ਕਰਵਾ ਲਈ ਜਾਏ ਔਰ ਕਾਨੂੰਨ ਮੁਤਾਬਕ ਸਾਰਿਆਂ ਦੇ ਜਿਹੜੇ ਨੇ ਨੋਮੀਨੇਸ਼ਨ ਨੇ ਉਹ ਐਕਸੈਪਟ ਕੀਤੇ ਜਾਣ। ਔਰ ਮੈਂ ਇਹੀ ਸਾਰਿਆਂ ਨੂੰ ਪਿੰਡਾਂ ਦੇ ਵਿੱਚ ਵੀ ਬੇਨਤੀ ਕਰਦਾ ਕਿ ਆਪਾਂ ਸਾਰੇ ਸਾਫ਼ ਸੁਥਰੇ ਤਰੀਕੇ ਦੇ ਨਾਲ ਜੋ ਵੀ ਇਲੈਕਸ਼ਨ ਲੜ ਰਿਹਾ, ਸਾਫ਼ ਸੁਥਰੇ ਤਰੀਕੇ ਦੇ ਨਾਲ ਇਲੈਕਸ਼ਨ ਲੜੇ। ਔਰ ਮੇਰੀ ਪ੍ਰਸ਼ਾਸਨ ਨੂੰ ਵੀ ਇਹੀ ਮੈਂ ਬੇਨਤੀ ਕੀਤੀ ਹੈ ਕਿ ਮੇਰੇ ਫਾਜ਼ਿਲਕਾ ਹਲਕੇ ਦੇ ਵਿੱਚ ਬਿਲਕੁਲ ਸਾਫ਼ ਸੁਥਰੇ ਤਰੀਕੇ ਦੇ ਨਾਲ ਆਪਾਂ ਇਲੈਕਸ਼ਨ ਕਰਾਉਣਾ ਹੈ ਔਰ ਆਮ ਲੋਕਾਂ ਦੀ, ਆਮ ਆਦਮੀ ਪਾਰਟੀ ਦੀ ਵੇਖੋ ਸਰਕਾਰ ਹੈ, ਆਮ ਲੋਕ ਜਿਹੜਾ ਵੀ ਇਲੈਕਸ਼ਨ ਲੜਨਾ ਚਾਹੁੰਦਾ ਹੈ ਅ, ਖੁੱਲ੍ਹ ਕੇ ਲੜੇ। ਔਰ ਇਹੀ ਅ, ਜਿਹੜਾ ਵੇਖੋ ਤੁਸੀਂ ਕੱਲ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਫਾਰਮ ਭਰੇ ਗਏ, ਕਿਸੇ ਦੀ ਵੀ ਕੋਈ ਐਨਓਸੀ ਕਿਸੇ ਵੀ ਅਫਸਰ ਵੱਲੋਂ ਨਹੀਂ ਰੋਕੇ ਗਏ, ਨਾ ਹੀ ਕੋਈ ਕਾਗਜ਼ ਭਰਨ ਦੇ ਵਿੱਚ ਕੋਈ ਦਿੱਕਤ ਆਈ। ਤਾਂ ਮੈਂ ਅ, ਫਿਰ ਇਹੀ ਸਾਰੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਹਜੇ ਵੀ ਦੋ ਦਿਨ ਆਪਣੇ ਵਿੱਚੋਂ ਪਏ ਹੈ ਅ, ਜਦੋਂ ਕਾਗਜ਼ ਵਾਪਸ ਲੈਣ ਦੀ ਤਰੀਕ ਦੇ, ਤਾਂ ਆਪਾਂ ਸਰਬਸੰਮਤੀਆਂ ਵੱਧ ਤੋਂ ਵੱਧ ਫਾਜ਼ਿਲਕਾ ਦੇ ਵਿੱਚ ਕਰੀਏ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਪੰਜਾਬ ਦੇ ਵਿੱਚ ਅ, ਸਰਬਸੰਮਤੀਆਂ ਵੱਲ ਵੱਧ ਜਿਹੜਾ ਹੈ ਕੋਸ਼ਿਸ਼ ਕੀਤੀ ਜਾਵੇ ਔਰ ਭਾਈਚਾਰਕ ਸਾਂਝ ਜਿਹੜੀ ਬਣੀ ਰਵੇ ਔਰ ਇੱਕ ਸਾਫ਼ ਸੁਥਰੇ ਤਰੀਕੇ ਦੇ ਨਾਲ ਇਲੈਕਸ਼ਨ ਲੜਿਆ ਜਾਵੇ। ਜਿੱਥੇ ਵੀ ਕਿਸੇ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਹੈ ਤਾਂ ਉਸ ਪਿੰਡ ਦੇ ਵਿੱਚ ਪੰਜ ਲੱਖ ਦੀ ਜਿਹੜੀ ਵਿਸ਼ੇਸ਼ ਗ੍ਰਾਂਟ ਸਰਕਾਰ ਵੱਲੋਂ ਦਿੱਤੀ ਜਾਊਗੀ। ਉਸ ਤੋਂ ਇਲਾਵਾ ਅ, ਕੋਈ ਸਟੇਡੀਅਮ ਦੀ ਲੋੜ ਹੈ, ਕੋਈ ਲਾਇਬ੍ਰੇਰੀ ਦੀ ਲੋੜ ਹੈ, ਸਕੂਲ ਦੀ ਲੋੜ ਹੈ, ਤਾਂ ਕੋਈ ਵੀ ਕਿਸੇ ਤਰੀਕੇ ਦੀ ਸਹੂਲਤ ਦੀ ਲੋੜ ਹੈ ਤਾਂ ਉਸ ਪਿੰਡ ਦੇ ਵਿੱਚ ਜਿਹੜੀ ਹੈ ਉਹ ਦਿੱਤੀ ਜਾਊਗੀ ਜਿੱਥੇ ਵੀ ਸਰਬਸੰਮਤੀ ਹੁੰਦੀ ਹੈ। ਤਾਂ ਫਿਰ ਤੋਂ ਮੈਂ ਸਾਰੇ ਮੇਰੇ ਫਾਜ਼ਿਲਕਾ ਦੇ ਜਿਹੜੇ ਵ- ਵਾਸੀ ਨੇ, ਜੋ ਜੋ ਵੀ ਸਰਪੰਚ ਦਾ ਇਲੈਕਸ਼ਨ ਲੜ ਰਿਹਾ ਹੈ ਜਾਂ ਪੰਚ ਦਾ ਇਲੈਕਸ਼ਨ ਲੜ ਰਿਹਾ, ਮੇਰੇ ਵੱਲੋਂ ਸਾਰਿਆਂ ਨੂੰ ਬੈਸਟ ਵਿਸ਼ਿਜ਼। ਔਰ ਸਾਫ਼ ਸੁਥਰੇ ਤਰੀਕੇ ਦੇ ਨਾਲ ਮੈਂ ਇਹੀ ਬੇਨਤੀ ਕਰਾਂਗਾ, ਕੋਈ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਸ਼ਰਾਬ ਨਾ ਵੰਡੀ ਜਾਵੇ ਔਰ ਕਿਸੇ ਨਾਲ ਜਿਹੜਾ ਕੋਈ ਵੀ ਧੱਕਾ ਜਿਹੜਾ ਹੈ ਉਹ ਨਹੀਂ ਹੋਣ ਦਿੱਤਾ ਜਾਊਗਾ। ਬਿਲਕੁਲ ਸਾਫ਼ ਸੁਥਰੇ ਤਰੀਕੇ ਦੇ ਨਾਲ ਇਲੈਕਸ਼ਨ ਜਿਹੜੀ ਹੈ ਫਾਜ਼ਿਲਕਾ ਦੇ ਵਿੱਚ ਹੋਊਗੀ।
ਐਮਐਲਏ ਸਾਹਿਬ, ਕਿੰਨੀਆਂ ਪੰਚਾਇਤਾਂ ਹੁਣ ਤੱਕ ਸਰਬਸੰਮਤੀ ਜਿਹੜੀ ਕਰਵਾਈ ਜਾ ਚੁੱਕੀ ਹੈ ਤੁਹਾਡੇ ਵੱਲੋਂ?
ਦੇਖੋ, ਸਾਡੀ ਕੋਸ਼ਿਸ਼ ਚੱਲ ਰਹੀ ਹੈ ਕਿ ਅ, ਪਿੰਡਾਂ ਦੇ ਵਿੱਚ ਸਰਬਸੰਮਤੀ ਆਉਣ। ਜਿਹੜੀ ਮੇਰੇ ਕੋਲ ਜਿਹੜੀ ਰਿਪੋਰਟ ਹੈ, ਚਾਰ ਦੇ ਕਰੀਬ ਸਰਬਸੰਮਤੀਆਂ ਪਿੰਡਾਂ ਦੇ ਵਿੱਚ ਸਾਡੇ ਹੋਈਆਂ ਨੇ ਹੁਣ ਤੱਕ ਜਿਹੜੀਆਂ, ਔਰ ਹੋਰ ਵੀ ਕਈ ਪਿੰਡਾਂ ਦੇ ਵਿੱਚ ਜਿਵੇਂ ਆਪਸ ਵਿੱਚ ਲੋਕ ਬੈਠ ਕੇ ਪੰਚਾਇਤਾਂ ਦੇ ਵਿੱਚ ਇੱਕ ਦੂਜੇ ਨਾਲ ਸਲਾਹ ਮਸ਼ਵਰਾ ਕਰਕੇ ਕੋਸ਼ਿਸ਼ ਕਰ ਰਹੇ ਨੇ, ਔਰ ਉਮੀਦ ਹੈ ਹੋਰ ਵੀ ਕਈ ਜਿਹੜੀਆਂ ਨੇ ਇੱਥੇ ਫਾਜ਼ਿਲਕਾ ਸਾਡੇ ਵਿੱਚ ਪੰਚਾਇਤਾਂ ਜਿਹੜੀਆਂ ਰਜ਼ਾਮੰਦੀ ਜਿਹੜੀ ਹੈ ਸਰਬਸੰਮਤੀਆਂ ਹੋਣਗੀਆਂ।
ਐਮਐਲਏ ਸਾਹਿਬ, ਕਈ ਥਾਵਾਂ ਦੇ ਉੱਤੇ ਬੋਲੀਆਂ ਲੱਗ ਰਹੀਆਂ ਨੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਬੋਲੀ ਵਾਲਾ ਕੰਮ ਤਾਂ ਨਹੀਂ ਹੋਣਾ ਚਾਹੀਦਾ, ਬਿਲਕੁਲ ਗਲਤ ਹੈ। ਅੱਜ ਵੇਖੋ ਜਿੱਥੇ ਵੀ ਕੋਈ ਬੋਲੀ ਲੱਗੇਗੀ, ਕੱਲ੍ਹ ਨੂੰ ਉਹ ਸਰਪੰਚ ਕੰਮ ਥੋੜ੍ਹਾ ਕੋਈ ਕਰਾਊਗਾ ਜੀ, ਉਹ ਆਪਦੇ ਪੈਸੇ ਪੂਰੇ ਕਰੂਗਾ। ਔਰ ਇੱਕ ਮੈਂ ਸਾਰਿਆਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦਾ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜੋ ਵੀ ਗ੍ਰਾਂਟ ਆਊਗੀ ਕਿਸੇ ਵੀ ਪਿੰਡ ਦੇ ਲਈ ਵਿਕਾਸ ਲਈ, ਉਹ ਇੱਕ ਇੱਕ ਪੈਸਾ ਜਿਹੜਾ ਵਿਕਾਸ ਤੇ ਲੱਗੇਗਾ। ਕੋਈ ਇਹ ਵੀ ਨਾ ਸੋਚੇ ਕਿ ਕੱਲ੍ਹ ਨੂੰ ਕੋਈ ਵਿੱਚੋਂ ਕੋਈ ਗ੍ਰਾਂਟ ਖਾ ਲੈਣਗੇ ਜਾਂ ਉਹਦਾ ਕੋਈ ਮਿਸਯੂਜ਼ ਕਰ ਜਾਏਗਾ, ਉਹ ਬਿਲਕੁਲ ਨਹੀਂ ਹੋਣ ਦੇਣਾ। ਕੋਈ ਇਹ ਮਾਈਂਡ ਦੇ ਵਿੱਚ ਨਾ ਰੱਖ ਕੇ ਇਲੈਕਸ਼ਨ ਲੜੇ, ਔਰ ਜੋ ਵੀ ਸਰਪੰਚ ਬਣੇਗਾ, ਪੰਚਾਇਤ ਬਣੇਗੀ, ਉਹਨਾਂ ਨੂੰ ਫੰਡ ਦਿੱਤਾ ਜਾਊਗਾ, ਉਹ ਸਿਰਫ ਪਿੰਡ ਦੇ ਵਿਕਾਸ ਲਈ ਦਿੱਤਾ ਜਾਊਗਾ ਔਰ ਵਿਕਾਸ ਤੇ ਲੱਗੇਗਾ।
ਐਮਐਲਏ ਸਾਹਿਬ, ਪਿਛਲੇ ਅ, ਸਮੇਂ ਦੇ ਦੌਰਾਨ, ਤੁਹਾਡੀ ਸਰਕਾਰ ਦੇ ਦੌਰਾਨ ਕਿੰਨੀ ਕੁ ਗ੍ਰਾਂਟ ਜਿਹੜੀ ਇੱਥੇ ਆਈ ਹੈ ਤੇ ਜਿਨ੍ਹਾਂ ਨੇ ਮਿਸਯੂਜ਼ ਕੀਤਾ ਤੇ ਅ, ਤੁਹਾਡੇ ਵੱਲੋਂ ਜਾਂ ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਐਕਸ਼ਨ ਰਿਹਾ ਜੀ ਉਹਦੇ ਤੇ?
ਦੇਖੋ, ਜਿਹੜੀ ਤਾਂ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਦੌਰਾਨ ਜੋ ਵੀ ਫੰਡ ਪਿੰਡਾਂ ਦੇ ਵਿੱਚ ਆਏ ਨੇ, ਉਹ ਜਿੱਥੇ ਵੀ ਗਿਆ ਤਾਂ ਉਹ ਸਾਰੇ ਪਿੰਡਾਂ ਦੇ ਵਿੱਚ ਕੰਮ ਹੋਏ ਨੇ। ਔਰ ਜਿਹੜੀਆਂ ਪਿਛਲੀਆਂ ਸਾਨੂੰ ਪਿਛਲੀ ਸਰਕਾਰ ਦੇ ਵਿੱਚ ਕੋਈ ਸ਼ਿਕਾਇਤਾਂ ਮਿਲੀਆਂ ਸੀ, ਜੇ ਉਦੋਂ ਕਿਸੇ ਨੇ ਕੋਈ ਭ੍ਰਸ਼ਟਾਚਾਰ ਕੀਤਾ ਸੀ ਜਾਂ ਗ੍ਰਾਂਟ ਦਾ ਮਿਸਯੂਜ਼ ਕੀਤਾ ਸੀ, ਤਾਂ ਉਹਦੇ ਵਿੱਚ ਕਾਰਵਾਈਆਂ ਵੀ ਹੋਈਆਂ ਸੀ। ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਜਿਹੜੇ ਸਰਪੰਚ ਨੇ ਜਿਨ੍ਹਾਂ ਨੇ ਗ੍ਰਾਂਟਾਂ ਦਾ ਮਿਸਯੂਜ਼ ਕੀਤਾ, ਸਸਪੈਂਡ ਵੀ ਹੋਏ ਸੀ, ਉਹਨਾਂ ਤੇ ਕਾਰਵਾਈਆਂ ਵੀ ਹੋਈਆਂ ਸੀ, ਕਈਆਂ ਤੇ ਰਿਕਵਰੀਆਂ ਵੀ ਹੋਈਆਂ ਸੀ। ਔਰ ਉਸ ਤੋਂ ਬਾਅਦ ਹੁਣ ਜਿਹੜੀਆਂ ਪੰਚਾਇਤਾਂ ਜਿਹੜੀਆਂ, ਮੈਂ ਲੋਕਾਂ ਨੂੰ ਇਹੀ ਬੇਨਤੀ ਕਰਾਂਗੀ, ਸਾਫ਼ ਸੁਥਰੇ ਅਕਸ ਵਾਲੇ ਲੋਕਾਂ ਨੂੰ ਆਪਾਂ, ਇਮਾਨਦਾਰ ਲੋਕਾਂ ਨੂੰ ਆਪਾਂ ਜਿਹੜਾ ਹੈ ਪਿੰਡ ਦਾ ਸਰਪੰਚ ਬਣਾਈਏ, ਪੰਚ ਬਣਾਈਏ, ਜਿਹੜੇ ਪਿੰਡ ਦਾ ਵਿਕਾਸ ਕਰ ਸਕਣ।
ਕਿੰਨੇ ਸਰਪੰਚਾਂ ਤੇ ਐਕਸ਼ਨ ਲਿਆ ਗਿਆ ਸੀਗਾ ਜੀ ਪਿਛਲੇ ਦਿਨ?
ਦੇਖੋ, ਤਕਰੀਬਨ ਉਦੋਂ ਜਿਹੜੀਆਂ ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ, ਅੱਠ ਤੋਂ ਲੈ ਕੇ ਦਸ ਪਿੰਡਾਂ ਦੇ ਵਿੱਚ ਜਿਹੜੀਆਂ ਕੋਈ ਸ਼ਿਕਾਇਤਾਂ ਸੀ, ਉਹਨਾਂ ਦੇ ਐਕਸ਼ਨ ਲਏ ਗਏ ਸੀ। ਔਰ ਹੁਣ ਵੀ ਜਿਹੜਾ ਮੈਂ ਤਾਂ ਇਹ ਬੇਨਤੀ ਕਰਾਂਗਾ ਕਿ ਕੋਈ ਵੀ ਮਾਈਂਡ ਦੇ ਵਿੱਚ ਇਹ ਨਾ ਸੋਚੇ ਕਿ ਕੋਈ ਵੀ ਗ੍ਰਾਂਟ ਦਾ ਇੱਕ ਪੈਸਾ ਕੋਈ ਮਿਸਯੂਜ਼ ਕਰੇਗਾ। ਔਰ ਇਹ ਜੋ ਵੀ ਗ੍ਰਾਂਟ ਦਾ ਅੱਗੇ ਪਿੰਡਾਂ ਲਈ ਕੋਈ ਫੰਡ ਆਉਣਗੇ, ਕੋਈ ਪੈਸਾ ਆਊਗਾ, ਤਾਂ ਉਹ ਸਿਰਫ ਪਿੰਡ ਦੇ ਵਿਕਾਸ ਤੇ ਹੀ ਲੱਗੇਗਾ।
ਪੰਚਾਇਤੀ ਚੋਣਾਂ ਦੇ ਦੌਰਾਨ ਧੜੇਬੰਦੀਆਂ ਬੜੀਆਂ ਬਣਦੀਆਂ ਨੇ ਤੇ ਝਗੜੇ ਬੜੇ ਹੁੰਦੇ ਨੇ ਇਲੈਕਸ਼ਨਾਂ ਦੇ ਦੌਰਾਨ, ਤੇ ਲ- ਕਾਫੀ ਲੰਬੇ ਸਮੇਂ ਤੱਕ ਜਿਹੜੀ ਇਹ ਧੜੇਬੰਦੀਆਂ ਚੱਲਦੀਆਂ ਨੇ। ਕੀ ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ ਜੀ?
ਮੇਰਾ ਮੈਸੇਜ ਇਹੀ ਹੈ ਜੀ, ਇਹ ਇਲੈਕਸ਼ਨ ਹੈ, ਅੱਜ ਪੰਦਰਾਂ ਤਰੀਕ ਨੂੰ ਇਲੈਕਸ਼ਨ ਹੈ, ਵੋਟਾਂ ਪੈ ਜਾਣੀਆਂ, ਰਿਜ਼ਲਟ ਆ ਜਾਣਾ, ਉਸ ਤੋਂ ਬਾਅਦ ਫਿਰ ਸਾਰਿਆਂ ਨੇ ਇਕੱਠੇ ਰਹਿਣਾ ਹੈ। ਹਾਂ, ਇਲੈਕਸ਼ਨ ਦੇ ਵਿੱਚ ਲੜਨਾ ਹਰ ਇੱਕ ਦਾ ਹੱਕ ਹੈ। ਇਲੈਕਸ਼ਨ ਨੂੰ ਇਲੈਕਸ਼ਨ ਦੀ ਤਰ੍ਹਾਂ ਲੜੋ, ਨਾ ਕਿ ਇੱਕ ਦੂਜੇ ਨਾਲ ਦੁਸ਼ਮਣੀਆਂ ਬਣਾ ਲਓ। ਮੈਂ ਇਹੀ ਬੇਨਤੀ ਕਰਾਂਗਾ, ਭਾਈਚਾਰੇ ਦੇ ਨਾਲ ਇਲੈਕਸ਼ਨ ਲੜਿਆ ਜਾਵੇ। ਜਿਹੜਾ ਜਿੱਤ ਗਿਆ ਵੇਖੋ ਉਹ ਵੀ ਸਾਡੇ ਕੋਲ ਆਊਗਾ, ਅਸੀਂ ਉਹਨਾਂ ਦੇ ਵੀ ਵੇਖੋ ਕੰਮ ਕਰਨੇ ਨੇ। ਜੇ ਕੋਈ ਨਹੀਂ ਵੀ ਜਿੱਤ ਸਕਦਾ, ਉਹ ਵੀ ਸਾਡੇ ਕੋਲ ਆਵੇ, ਅਸੀਂ ਉਹਨਾਂ ਦੇ ਵੀ ਕੰਮ ਕਰਨੇ, ਉਹ ਵੀ ਨਾ ਘਬਰਾਉਣ। ਅਸੀਂ ਸਾਰੇ ਲੋਕਾਂ ਦੇ ਵੇਖੋ ਜੇ ਚੁਣਿਆ ਮੈਨੂੰ, ਵੇਖੋ ਤਰੇਹਠ ਹਜ਼ਾਰ ਲੋਕਾਂ ਨੇ ਵੋਟ ਪਾਈ ਸੀ, ਬੜੀ ਖੁੱਲ੍ਹ ਕੇ ਵੋਟ ਪਾਈ ਸੀ। ਔਰ ਮੈਂ ਵੀ ਹੁਣ ਇਹੀ ਮੇਰੇ ਮਨ ਦੀ ਇੱਛਾ ਸੀ ਕਿ ਫਾਜ਼ਿਲਕਾ ਦੇ ਵਿੱਚ ਜਿਹੜਾ ਇਲੈਕਸ਼ਨ ਹੈ ਪੰਚਾਇਤ ਦਾ, ਖੁੱਲ੍ਹ ਕੇ ਜਿਹੜਾ ਕਰਵਾਇਆ ਜਾਏ, ਹਰ ਇੱਕ ਨੂੰ ਜਿਹੜਾ ਇਲੈਕਸ਼ਨ ਲੜਨ ਦੀ ਜਿਹੜੀ ਇਜਾਜ਼ਤ ਹੈ ਉਹ ਹੋਵੇ, ਹਰ ਇੱਕ ਇਲੈਕਸ਼ਨ ਲੜ ਸਕੇ, ਜੋ ਵੀ ਲੜ ਸਕਦਾ, ਲੋਕਤੰਤਰ ਕਾਇਮ ਰਹੇ। ਤਾਂ ਉਹੀ ਹੈ ਮੇਰੀ ਬੇਨਤੀ ਫਿਰ ਸਾਰਿਆਂ ਨੂੰ, ਸਾਫ਼ ਸੁਥਰੇ ਤਰੀਕੇ ਦੇ ਨਾਲ ਆਪਾਂ ਸਾਰੇ ਇਲੈਕਸ਼ਨ ਜਿੰਨੇ ਵੀ ਕੈਂਡੀਡੇਟਸ ਨੇ ਉਹ ਲੜਨ।
ਕਿੰਨੇ ਪਿੰਡਾਂ ਦੇ ਅੰਦਰ ਕਿੰਨੇ ਕੁ ਸਰਪੰਚ ਨੇ ਜਿਹੜੇ ਚੋਣ ਮੈਦਾਨ ਵਿੱਚ ਨੇ, ਕੋਈ ਆਂਕੜੇ ਆਏ ਨੇ?
ਦੇਖੋ, ਆਂਕੜੇ ਅਜੇ ਮੇਰੇ ਕੋਲ ਨਹੀਂ ਆਏ। ਆਂਕੜੇ ਅਜੇ ਤਾਂ ਦੇਖੋ ਚੱਲ ਰਹੀ ਹੈ ਜੋ ਵੀ ਉਹਨਾਂ ਦਾ ਪ੍ਰੋਸੈਸ ਹੈ, ਤੇ ਉਹ ਸਾਰਾ ਜਿਹੜੀ ਡਿਟੇਲ ਹੈ ਲੈ ਕੇ ਤੁਹਾਨੂੰ ਉਹ ਵੀ ਦੱਸ ਦਿਆਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।